ਗੇੜਾ ਮਾਰ ਕੇ ਦੇਖੀਏ ਪਿੰਡਾਂ ਦੀ, ਆਪਾਂ ਆ ਕੇ ਸਰਚ ਕਰੀਏ, ਲਿਖਤ ਪੜ੍ਹਤ ਕਰੀਏ ਵੀ ਕਿੰਨੇ ਘਰ ਡੁੱਬੇ ਆ, ਕਿੰਨੇ ਘਰ ਟੁੱਟੇ ਆ, ਕਿੰਨੇ ਘਰਾਂ ਦੀ ਜ਼ਮੀਨ ਸੀ ਵਾਹੀ ਯੋਗ, ਕਿਹੜੀ ਕਿਹੜੀ ਫਸਲ ਸੀ, ਹੁਣ ਉਹ ਕਿਵੇਂ ਕਿਵੇਂ ਬੀਜੀ ਜਾਣੀ ਹੈ। ਤੇ ਉਹਦੇ 'ਚ ਆਪਾਂ ਇਹਨਾਂ ਦੀ ਮਦਦ ਕਰੀਏ। ਇਹਨਾਂ ਨੂੰ ਡੀਜ਼ਲ ਚਾਹੀਦਾ, ਡੀਜ਼ਲ ਦੇਈਏ। ਇਹਨਾਂ ਦੀਆਂ ਮੋਟਰਾਂ ਪਾਣੀ ਦੇ ਵਿੱਚ ਡੁੱਬ ਗਈਆਂ, ਉਹ ਕੱਢ ਕੇ ਸਾਫ਼ ਕਰਕੇ ਉਹਨਾਂ ਨੂੰ ਦੁਬਾਰਾ ਚੱਲਦੀਆਂ ਕਰਨਾ, ਉਹਨਾਂ ਨੂੰ ਵਿੱਚੋਂ ਕੱਢ ਕੇ ਦੁਬਾਰਾ ਸਾਫ਼ ਕਰਕੇ ਇਸ ਕਾਬਲ ਕਰਨਾ ਵੀ ਉਹ ਦੁਬਾਰਾ ਮੋਟਰਾਂ ਚੱਲਣ। ਫਿਰ ਬੀ ਇਹਨਾਂ ਦੇ ਘਰਾਂ 'ਚ ਕਣਕ ਬੀਜਣੀ ਆ, ਹੁਣ ਡਰੰਮਾਂ 'ਚ ਭਰਿਆ ਪਿਆ ਸੀ ਬੀ, ਬੀਜ ਤਾਂ ਹੁਣ ਪਾਣੀ 'ਚ ਡੁੱਬ ਗਿਆ, ਇਹਨਾਂ ਕੋਲ ਤਾਂ ਕਣਕ ਦਾ ਬੀਜ ਵੀ ਨਹੀਂ ਬਚਿਆ। ਉਹ ਬੀਜ ਵੀ ਚਾਹੀਦਾ। ਜਿਹੜਾ ਅੱਜ ਪਿੰਡਾਂ 'ਚੋਂ ਕਣਕ ਇਕੱਠੀ ਕਰਕੇ ਅਸੀਂ ਆਟਾ ਪਿਹਾ ਪਿਹਾ ਲਈ ਆਉਂਦੇ ਆ ਤੇ ਉਹ ਆਟਾ ਬੇਮਤਲਬ ਲੋਕਾਂ ਨੂੰ ਦੇ ਰਹੇ ਆ, ਜਿਹੜੇ ਵਿੱਚ ਹੀ ਤੁਰੇ ਜਾਂਦੇ ਆ।
ਸਹੀ ਗੱਲ, ਸਹੀ।
ਉਹ ਕਣਕ ਨੂੰ ਆਪਾਂ ਸਾਂਭੀਏ, ਮਹੀਨੇ ਡੇਢ ਮਹੀਨੇ ਨੂੰ ਉਹਨੂੰ ਬੀਜ ਦੇ ਰੂਪ 'ਚ ਵਰਤੀਏ।
ਹਾਂ ਜੀ, ਇਹ ਕਣਕਾਂ ਦੀ ਬਿਆਈ ਵਾਸਤੇ ਜ਼ਰੂਰ ਆ ਸਾਨੂੰ।
ਪਾਣੀ ਲੈ ਕੇ ਆ ਰਹੇ ਆ ਜਿਹਦਾ, ਜਾਂ ਜਿਹਦੀਆਂ ਅਸੀਂ ਫੀਡ ਲਈ ਆਉਂਦੇ ਆ ਜਾਂ ਹੋਰ ਚੀਜ਼ਾਂ ਲਈ ਆਉਂਦੇ ਆ, ਉਹ ਪੈਸਾ ਇਹਨਾਂ ਨੂੰ ਡੀਜ਼ਲ ਵਾਸਤੇ ਵਰਤੀਏ। ਇਹਨਾਂ ਨੂੰ ਉਦੋਂ ਦਈਏ ਆਪਾਂ ਜਦੋਂ ਆ ਕੇ ਇਹਨਾਂ ਦੇ ਨਾਲ ਕਣਕ ਬਿਜਾਉਣੀ ਹੈ। ਜਿਹੜੇ ਘਰਾਂ ਦੇ ਉਹਦੇ ਹੱਲ ਇਹ ਨਿਕਲੇ, ਜਿਵੇਂ ਕੁਝ ਵੀਰ ਯੂਪੀ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ ਟਰਾਲੀਆਂ ਭਰ ਭਰ ਲੈ ਕੇ ਆਏ ਆ, ਮਾਲਵੇ ਤੋਂ ਆਏ ਆ, ਦੁਆਬੇ ਤੋਂ ਆਏ ਆ। ਇੱਥੇ ਆ ਕੇ ਉਹ ਬਹੁਤ ਖੱਜਲ ਹੁੰਦੇ ਆ। ਫਿਰੋਜ਼ਪੁਰ ਇਲਾਕੇ 'ਚ ਤਾਂ ਹਜੇ ਅਸੀਂ ਘੱਟ ਗੇੜਾ ਦਿੱਤਾ, ਅੰਮ੍ਰਿਤਸਰ ਇਲਾਕੇ 'ਚ ਤਾਂ ਬਹੁਤ ਜ਼ਿਆਦਾ ਗਿਣਤੀ ਦੀ ਟਰਾਲੀਆਂ, ਹਜ਼ਾਰਾਂ ਹੀ ਟਰਾਲੀਆਂ ਖੜੀਆਂ ਔਰ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਲੱਭਦੇ ਰਹਿੰਦੇ, ਗੇੜੇ ਦੇਈ ਜਾਂਦੇ ਸੜਕਾਂ ਤੇ ਮੁੰਡੇ, ਇੱਧਰ ਨੂੰ ਲੈ ਗਏ, ਉੱਧਰ ਨੂੰ, ਜਿੱਥੇ ਉਹਨੂੰ ਪਤਾ ਲੱਗਦਾ। ਜਦੋਂ ਉਹਨਾਂ ਨੂੰ ਸਹੀ ਲੋੜਵੰਦ ਨਹੀਂ ਲੱਭਦਾ, ਸ਼ਾਮ ਨੂੰ ਫਿਰ ਉਹਨਾਂ ਦੀ ਮਜਬੂਰੀ ਹੁੰਦੀ ਹੈ ਟਰਾਲੀ ਖਾਲੀ ਕਰਨੀ। ਫਿਰ ਸ਼ਾਮ ਨੂੰ ਜਿਹੜੇ ਜੱਥੇ ਖੜੇ ਆ, ਹੋਰ ਮੌਕਾ ਪ੍ਰਸਤ ਲੋਕ, ਉਹ ਫਿਰ ਸਾਰਾ ਕੁਝ ਲੁੱਟ ਕੇ ਜਾਂਦੇ ਆ। ਇਹਦਾ ਇੱਕੋ ਹੀ ਹੱਲ ਆ ਵੀ ਜਿਹੜੇ ਪਿੰਡ ਡੁੱਬ ਗਏ ਆ, ਜਿਵੇਂ ਇੱਥੇ ਹੁਣ 15-16 ਪਿੰਡ ਡੁੱਬ ਗਿਆ, ਗੁਰਧਿਆਨ ਵੀਰੇ ਉਹਨਾਂ ਨੇ ਦੱਸਿਆ ਵੀ ਇਸ ਇਲਾਕੇ ਦੇ ਨੇ ਇਹ, ਤੇ ਹੁਣ ਉਹ 15-16 ਪਿੰਡਾਂ ਦੇ ਇੱਥੇ ਟੈਂਟ ਲੱਗੇ ਹੋਣ, ਇੱਦਾਂ ਸਰਪੰਚਾਂ ਦੇ ਨੰਬਰ ਲਿਖੇ ਹੋਣ, ਪਿੰਡ ਦੇ ਨਾਮ ਲਿਖੇ ਹੋਣ। ਜਿਹੜੇ ਬੰਦੇ ਨੇ ਇਹ ਫੀਡ ਲੈ ਕੇ ਆਂਦੀ ਹੈ, ਜਿਹਨੇ ਤੂੜੀ ਲੈ ਕੇ ਆਂਦੀ, ਉਹ ਉਹਨਾਂ ਨਾਲ ਆ ਕੇ ਗੱਲ ਕਰੇ, ਉਹਨਾਂ ਦੇ ਟੈਂਟ 'ਚ ਆ ਕੇ ਸਮਾਨ ਪੁੱਛੇ ਵੀ ਕਿੱਥੇ ਲਾਉਣਾ, ਉਹ ਇੱਕ ਥਾਂ ਤੇ ਡੰਪ ਕਰਾਈ ਜਾਣ ਸੁੱਕੀ ਥਾਂ ਤੇ। ਉਸ ਤੋਂ ਬਾਅਦ ਉਹ ਆਪੋ ਆਪਣੇ ਪਿੰਡ ਦੇ ਵਿੱਚ ਲੋਕਾਂ ਦੀ ਮਦਦ ਕਰੀ ਜਾਣ। ਇਸ ਤਰ੍ਹਾਂ ਦਾ ਕੋਈ ਸਾਨੂੰ ਰੂਟ ਪਲਾਨ ਲੈਣਾ ਪੈਣਾ, ਨਹੀਂ ਤਾਂ ਫਿਰ ਆ ਵੇਸਟੇਜ ਤਾਂ ਇੰਨੀ ਜ਼ਿਆਦਾ ਹੋਈ ਜਾਂਦੀ ਆ ਕਿ ਉਹਦਾ ਕੋਈ ਅੰਤ ਹੀ ਨਹੀਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਗਾਤਾ ਅੱਗੇ, ਵੱਡੀ ਗੱਲ ਆ, ਸਾਰਿਆਂ ਨੇ ਮੂਹਰੇ ਲੱਗਣਾ, ਹਰ ਬੰਦੇ ਦੀ ਵੱਸ ਦੀ ਗੱਲ ਨਹੀਂ ਹੁੰਦੀ। ਜਦੋਂ ਆ ਕੇ ਜੱਸੀ ਨੇ ਤੁਸੀਂ ਆ ਕੇ ਥੋੜੀ ਠੋਕਰ ਮਾਰੀ ਤਾਂ ਸਾਰੇ ਹੀ ਉੱਠ ਕੇ ਫਿਰ ਖੜੇ ਹੋ ਗਏ ਤੇ ਅੱਜ ਰੋਕਿਆ ਨਹੀਂ ਰੁਕਦੇ, ਅੱਜ ਰੋਕੀ ਜਾਂਦੇ, ਮਿੰਨਤਾਂ ਕਰੀ ਜਾਂਦੇ।
ਪਰ ਪਰ ਮੈਨੂੰ ਫੇਰ ਐਂ ਲੱਗਦਾ ਇੱਧਰਲੇ ਇਲਾਕੇ 'ਚ ਹਲੇ ਵੀ ਘੱਟ ਹੈ ਸਾਡਾ।
ਹਾਂ, ਘੱਟ ਆ। ਉਧਰੋਂ ਅਸੀਂ ਆਏ ਆ, ਉਧਰ ਤਾਂ ਇੰਨਾ ਜ਼ਿਆਦਾ ਮਤਲਬ ਬੇਅੰਤ। ਇੱਧਰ ਅਸੀਂ ਵੀ ਦੇਖਿਆ ਕਿ ਸਾਨੂੰ 10, 15, 20 ਟਰਾਲੀਆਂ ਮਿਲੀਆਂ ਤੇ ਉਧਰ ਇੰਨੇ ਟਾਈਮ 'ਚ 100 ਟਰਾਲੀ ਜਾਂਦੀ, ਉਧਰੋਂ ਲੋਕ ਜ਼ਿਆਦਾ ਜਾ ਰਹੇ।
ਹਾਂ, ਮੈਨੂੰ ਐਂ ਕਿਉਂ ਲੱਗਦਾ
ਬਹੁਤ ਜ਼ਿਆਦਾ। ਔਰ ਫੋਟੋ ਵਾਲੇ ਤੇ ਰਾਸ਼ਨ, ਉਹ ਇਕੱਲਾ ਰਾਸ਼ਨ ਹੀ ਥੋੜ੍ਹੀ ਚਾਹੀਦਾ। ਬਸ ਹਰ ਇੱਕ ਟਰਾਲੀ 'ਚ ਤੁਸੀਂ ਦੇਖ ਲਓ ਖੜਾ ਕੇ, ਉਹਦੇ 'ਚ ਰਾਸ਼ਨ ਤੇ ਪਾਣੀ। ਉਹ ਰਾਸ਼ਨ ਤੇ ਪਾਣੀ ਤਾਂ ਇੰਨਾ ਆ ਗਿਆ ਵੀ ਦਾਲ ਕਿੰਨੀ ਕੁ ਖਾ ਲੈਣਗੇ।
ਆਹ ਦੇਖੋ, ਇੱਧਰ ਮੁੰਡਾ ਉੱਧਰ ਪਿੱਛੇ ਖੜਾ, ਇਹਦਾ ਅੰਮ੍ਰਿਤਸਰ ਨਾ ਹੋਟਲ ਹੈ, ਸਾਨੂੰ ਇੱਥੇ ਮਿਲਿਆ। ਮੈਂ ਇਹਨੂੰ ਮਾੜੀ ਜਿਹੀ ਗੱਲ ਹੋਈ, ਮੈਨੂੰ ਕਹਿੰਦਾ, ਵੀਰੇ ਕਿੱਥੇ ਸਮਾਨ ਚਾਹੀਦਾ? ਮੈਂ ਕਿਹਾ ਇੱਥੇ। ਅੰਮ੍ਰਿਤਸਰ ਅਜਨਾਲਾ ਛੱਡ ਕੇ ਇੱਧਰ ਨੂੰ ਕਿਉਂ ਭੱਜਿਆ? ਕਿਉਂਕਿ ਲੋੜ ਇੱਥੇ ਜ਼ਿਆਦਾ ਵੱਡੀ ਹੈ। ਮੈਂ ਕਿਹਾ ਪੁੱਤ ਤੁਸੀਂ ਇੱਧਰ ਨੂੰ ਆ ਜਾਓ, ਉੱਧਰ ਤਾਂ ਬਹੁਤ ਹੈ।
ਬਹੁਤ ਬਹੁਤ ਵਧੀਆ ਗੱਲ ਹੈ ਭਾਈ। ਮਾਝੇ ਵਾਲਿਆਂ ਦੀ ਬਾਈ ਇਹੀ ਗੱਲ ਸਭ ਤੋਂ ਵਧੀਆ ਲੱਗੀ ਵੀ ਆਪਦਾ ਘਰ ਡੁੱਬਿਆ ਸੀ, ਨਾਲ ਦੇ ਨੂੰ ਬਚਾਉਣ ਭੱਜ ਗਏ। ਆਪਦੀ ਮੱਝ ਰੁੜੀ ਜਾਂਦੀ ਸੀ, ਦੂਜੇ ਦੀ ਤਾਂ ਸੰਗਲ ਫੜ ਰਹੇ ਸੀ। ਅੱਜ ਇੱਥੇ ਜਿੱਥੇ ਖੜੇ ਆ ਜੀ, ਆਹ ਬੋਰਡ ਲੱਗਿਆ ਤੇ ਇਹ ਤੇ ਲਿਖਿਆ ਹੋਇਆ ਹਾਮਦ ਚੱਕ ਸਮੂਹ ਨਗਰ ਨਿਵਾਸੀਆਂ ਦਾ ਲੰਗਰ, ਤੇ ਹਾਮਦ ਚੱਕ ਪਿੰਡ ਡੁੱਬਿਆ ਪਿਆ ਤੇ ਉਹਨਾਂ ਨੇ ਲੰਗਰ ਲਾਇਆ।
ਉਹਨਾਂ ਨੇ ਲੰਗਰ ਲਾਇਆ।
ਤੇ ਕਿਹਦੇ ਲਈ ਲਾਇਆ? ਹੜ੍ਹ ਪੀੜਤਾਂ ਲਈ। ਹੜ੍ਹ ਪੀੜਤ ਤੋਂ ਆਪ ਹੀ ਨੇ, ਇਹ ਵੱਡੀ ਗੱਲ ਹੈ।
ਇੱਕ ਤੁਹਾਨੂੰ ਮੈਂ ਇੱਕ ਹੋਰ ਬੰਦਾ ਦਿਖਾਉਣਾ ਇੱਥੇ, ਇੱਕ ਹੋਰ ਮੁੰਡਾ ਆਇਆ, ਕਿੱਥੇ ਆ? ਆਹ ਦੇਖੋ ਇੱਧਰ। ਇਹ ਮੁੰਡਾ ਚੰਡੀਗੜ੍ਹ ਤੋਂ ਆਇਆ, ਇੱਕ ਕੱਲ ਪਰਸੋਂ ਮੇਰੇ ਨਾਲ ਗੱਲ ਹੋਈ। ਇਹ AI ਦੇ ਕੋਰਸ ਕਰਾਉਂਦਾ। ਮੈਨੂੰ ਕਹਿੰਦਾ, ਵੀਰ ਜੀ, ਮੈਂ ਚਾਹੁੰਦਾ ਕਿ ਉੱਥੇ ਇਲਾਕੇ 'ਚ ਜਿਹੜੇ ਬੱਚੇ ਜਿਨ੍ਹਾਂ ਦੇ ਘਰ ਇੱਦਾਂ ਹੋ ਗਏ, ਮੈਂ ਉਹਨਾਂ ਨੂੰ ਕੋਰਸ ਆਨਲਾਈਨ ਕਰਾਵਾਂ। ਮੈਂ 3 ਦਿਨ ਤੋਂ ਕੀ ਕਰ ਰਿਹਾ, ਜਿਹੜੇ ਬੱਚੇ ਇੱਥੇ 10 ਤੋਂ ਲੈ ਕੇ ਪਲੱਸ 2 ਤੱਕ ਦੇ ਨੇ, ਜਿਹੜੀਆਂ ਕੁੜੀਆਂ ਜਿਹੜੇ ਘਰਾਂ 'ਚ ਬੈਠੀਆਂ ਨੇ, ਪਲੱਸ 2 ਕਰਕੇ ਰੁਕ ਗਈ ਹੈ ਨਾ, ਉਹਨਾਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਇਹਦਾ ਇੱਕ ਗਰੁੱਪ ਬਣਾਤਾ। ਇਹ ਉਹਨਾਂ ਨੂੰ ਸਿਖਾਉਣਾ ਸ਼ੁਰੂ ਕਰੂ। ਇਹ ਕਹਿੰਦਾ ਜਿਹੜੇ ਬੱਚਿਆਂ ਨੂੰ ਜ਼ਿਆਦਾ ਲੋੜ ਹੈ, ਉਹਨਾਂ ਨੂੰ ਸ਼ੁਰੂ 'ਚ ਮੈਂ 8 ਤੋਂ 10 ਹਜ਼ਾਰ ਰੁਪਇਆ ਮੈਂ ਆਪਦੇ ਕੋਲੋਂ ਦਊਂਗਾ ਤਨਖਾਹ। 1.5 ਤੋਂ 2 ਮਹੀਨੇ ਤੱਕ ਉਹਨਾਂ ਨੂੰ ਟ੍ਰੇਨ ਕਰਕੇ 35 ਤੋਂ 40 ਹਜ਼ਾਰ ਰੁਪਇਆ ਘਰ ਬੈਠੇ ਉਹਨਾਂ ਨੂੰ ਪੇਮੈਂਟ ਦਊਂਗਾ। ਜੇ ਉਹ 'ਚ 500-700 ਕੁੜੀ ਇਸ ਇਲਾਕੇ ਦੀ ਹੋ ਗਈ, ਉਹ 500-700 ਕੁੜੀ ਨੇ ਸਾਰਾ ਏਰੀਆ ਤਾਰ ਲੈਣਾ। ਤੇ ਸਾਡੇ ਨਾਲ ਉਹ ਵੀ
ਜੇ ਕਿਤੇ ਨਾ ਕਿਤੇ
ਹਰ ਘਰ ਦੇ ਵਿੱਚ ਆਪਾਂ AI ਲੈ ਕੇ ਜਾਈਏ। ਸਾਡੀ ਪਹਿਲੀ ਕੰਪਨੀ ਆ ਦਿੱਲੀ ਤੱਕ ਦੀ, ਜਿਹੜੀ ਸਰਦਾਰ ਦੀ ਆ AI।
ਹਾਂਜੀ ਭਾਈ, ਵੱਡੀ ਗੱਲ ਤਾਂ ਐਡਾ ਵੱਡਾ ਹੜ੍ਹ ਸੰਤਾਪ ਝੱਲਨੇ ਲੋਕ, ਤੇ ਉਹਦੇ ਨਾਲ ਬਹੁਤ ਵੱਡੀਆਂ ਚੰਗੀਆਂ ਗੱਲਾਂ ਵੀ ਆ ਰਹੀਆਂ। ਜੇ ਮਾੜਾ ਹੋਇਆ, ਦੁੱਖ ਹੋਇਆ ਨਾ, ਤਾਂ ਸੁੱਖ ਵੀ ਬਹੁਤ ਬਹੁਤ ਵੱਡਾ।
ਇਹ ਰੋਜ਼ਗਾਰ ਕਿੰਨਾ ਵੱਡਾ
ਤੇ AI ਆਉਣ ਵਾਲੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ, ਸਭ ਤੋਂ ਵੱਡੀ।
ਅਸੀਂ ਨੌਕਰੀ ਨਾਲ ਲਵਾਉਂਦੇ ਆ ਜੀ 100%।
ਸਾਡੇ ਕੋਲੇ ਜੀ ਸੁਪਨਿਆਂ ਦੇ ਘਰ 'ਚ ਬੱਚੇ ਨੇ ਜੀ, ਕਰੀਬ 40-42 ਬੱਚੇ ਨੇ ਜਿਹੜੇ ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂ ਜਾਂ ਚਿੱਟਾ ਲਾਉਂਦੇ ਸੀ ਜਾਂ ਕੋਈ ਹੋਰ ਸੀ, ਉਹ ਬੱਚਿਆਂ ਨੂੰ ਵੀ ਲੋੜ ਆ। ਅਸੀਂ ਤੁਹਾਡੀ ਮਦਦ ਚਾਹੁੰਦੇ ਹਾਂ। ਸਾਡੇ ਨਾਲ ਵੀ ਅੱਜ ਬੱਚੇ ਆਏ ਆ।
ਜਦੋਂ ਮਰਜ਼ੀ ਸਾਨੂੰ ਫੋਨ।
ਕੋਈ ਨਾ, ਆਪਾਂ ਨੰਬਰ ਸ਼ੇਅਰ ਕਰ ਲਾਂਗੇ।
ਇਹ ਤੋਂ ਬਾਅਦ ਮੈਂ ਇਹਨੂੰ ਉੱਥੇ ਇੱਕ ਵਾਰ ਲਈ ਆਉਂਗਾ।
ਲਾਇਓ ਉੱਥੇ ਗੇੜਾ ਕਢਾਇਓ।
ਲਈ ਆਉਂਗਾ ਨਾਲ।
ਤੇ ਨਿੱਕੂ ਵੀਰੇ, ਤੁਹਾਡਾ ਫੇਰ ਤੋਂ ਧੰਨਵਾਦ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਐਸੇ ਸੈਲੀਬ੍ਰਿਟੀ ਚਾਹੀਦੇ ਆ ਸਾਡੇ, ਐਸੇ ਲੋਕਾਂ ਦੀ ਸਾਨੂੰ ਲੋੜ ਆ ਜਿਹੜੇ ਲੋਕ ਜੇ ਸੁੱਖ ਦੇ ਵਿੱਚ ਨਾਲ ਸਾਡੇ ਖੜੇ ਹੁੰਦੇ ਆ, ਸਾਨੂੰ ਸੁੱਖ ਦੇ ਵਿੱਚ ਸਾਡੇ ਆ ਕੇ ਸਾਡੀਆਂ ਖੁਸ਼ੀਆਂ 'ਚ ਵਾਧਾ ਕਰਦੇ ਆ, ਤੇ ਦੁੱਖ ਦੇ ਵਿੱਚ ਆ ਕੇ ਵੀ ਇਹ ਸਾਨੂੰ ਖੁਸ਼ੀਆਂ ਵੰਡ ਰਹੇ ਨੇ। ਦੁੱਖ ਦੇ ਵਿੱਚ ਵੀ ਆ ਕੇ ਸਾਡੀ ਖੁਸ਼ੀ ਦਾ ਕਾਰਨ ਬਣ ਰਹੇ ਨੇ, ਸੁੱਖ ਦਾ ਕਾਰਨ ਬਣ ਰਹੇ ਨੇ। ਐਸੇ ਲੋਕਾਂ ਨੂੰ ਸਲਾਮ ਆ ਸਾਡਾ। ਬਹੁਤ ਬਹੁਤ ਧੰਨਵਾਦ।
Thank you, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਡਾਕਟਰ ਹਾਂ, ਮੈਂ ਦੇਖਿਆ, ਹਾਂ, ਹੋਰ ਬਾਈ।
ਲੋਕਾਂ ਦੀ ਟੀਮ ਵੀ ਆਈ ਹੈ।
ਐਸ਼ਵੀ ਰਾਬਤਾ ਕੈਂਪ ਦਿੱਤਾ ਆ। ਸਾਰੀ
ਬੇੜੀ ਵੱਲ ਜਾਣਾ, ਬੇੜੀ ਵੱਲ।
ਨਹੀਂ, ਬੇੜੀਆਂ ਨਹੀਂ ਜਾਣਾ, ਉੱਧਰ ਵੀ ਜਾਣਾ।
ਇਹ ਘਰ ਜਿਹੜਾ ਘਰ।
ਆਪਾਂ ਨੂੰ ਇਹੋ ਜ਼ਰੂਰਤ ਏ, ਮੰਨ ਲਓ ਆਪਣਾ ਹੁਣ ਆਹ ਜਿਹੜਾ ਸੌਦਾ ਲੈ ਕੇ ਉਹਦੀ ਕੋਈ ਸੰਸਥਾ, ਉਹ ਤੋਂ ਆਪਣਾ ਚਲੋ ਸਾਰੇ ਬੈਠੇ ਸੁੱਕੇ ਸਾਂਦੇ, ਚਲੋ ਸਾਡੇ ਕੋਲ ਹੈਗਾ ਸਾਰਿਆਂ ਕੋਲ। ਸਾਨੂੰ ਪਸ਼ੂਆਂ ਲਈ ਚਾਰ ਫੀਡ ਦੀ ਲੋੜ ਏ। ਜਦੋਂ ਪਾਣੀ ਲੱਥਦਾ ਏ, ਕਿਸੇ ਕਿਸੇ ਦੀ ਕਿਸਾਨ ਦੀ ਜ਼ਮੀਨ ਦੇ ਵਿੱਚ ਰੇਤਾ ਪੈਂਦੀ ਏ ਜਾਂ ਟੋਆ ਪੈਂਦਾ ਏ, ਸਾਨੂੰ ਉਹਦੀ ਹੈਲਪ ਲਈ ਸਾਨੂੰ ਮੰਨ ਲਓ ਡੀਜ਼ਲ ਦੀ ਲੋੜ ਏ, ਜਾਂ ਕਿਸੇ ਵੀਰ ਕਿਸਾਨ ਨੇ ਫਸਲ ਬੀਜਣੀ, ਮੰਨ ਲਓ ਹੁਣ ਗਾਂਹ ਕਣਕ ਬੀਜਣੀ ਏ, ਸਾਨੂੰ ਡੀਏਪੀ ਦੀ ਲੋੜ ਏ ਆਪਣੇ।
ਇਹ ਪਿੰਡ ਕੁਤਬਦੀਨ ਆ, ਫਿਰੋਜ਼ਪੁਰ ਜ਼ਿਲ੍ਹੇ 'ਚ ਜੀ। ਇਹ ਸਾਰਾ ਆ ਦਰਿਆ ਦਾ ਪਾਣੀ ਆ ਜਾਂ ਦਰਿਆ ਤੋਂ ਆਇਆ ਪਾਣੀ ਆ ਇਹ?
ਨਹੀਂ, ਦਰਿਆ ਦੇ ਵਿੱਚ ਜਿਹੜਾ ਉਛਲ ਕੇ ਬਾਹਰ ਆਉਂਦਾ ਪਾਣੀ।
ਅੱਛਾ, ਆਹ ਆਪਣੀ ਦਵਾਈਆਂ ਦੀ ਜਿਹੜੀ ਕਿ ਸੇਵਾ ਚੱਲ ਰਹੀ ਹੈ ਇੱਥੇ।
ਪਾਣੀ ਇੱਕਦਮ ਛੱਡਤਾ ਨਾ, ਪਾਣੀ ਛੱਡੀ ਵਾਲਾ। ਆਓ ਵੀ ਹਲੋ, ਉਹ ਪਿੱਛੇ ਕੁੜੀ ਖੜੇ ਖੜੇ। ਭੈਣੋ, ਇਹ ਲੈ ਜਾਓ ਜੇ ਕੋਈ ਲੋੜ ਆ ਸਿਰ ਦਰਦ ਦੀ, ਕੋਈ ਹੋਰ ਦਵਾਈ ਲੈ ਕੇ।
ਆ ਰਾਸ਼ਨ ਲੈਣ ਵਾਲਿਆਂ ਦਾ ਹਾਲ ਦੇਖੋ ਜੀ, ਦੇਖੋ ਮਾੜਾ ਜਿਹਾ ਹਾਲ ਦੇਖੋ। ਇੰਨਾ ਹਾਲ ਬੁਰਾ ਹੋ ਚੁੱਕਿਆ, ਲੋਕਾਂ ਦੇ ਦਿਮਾਗ ਹਿੱਲ ਚੁੱਕੇ ਆ ਰਾਸ਼ਨ ਲੈਣ ਦੇ ਬਾਰੇ।
ਸਤਲੁਜ ਦੇ ਵਿੱਚ ਆਏ ਹੜ੍ਹਾਂ ਨੇ ਜਿੱਥੇ ਵੱਡੀ ਤਬਾਹੀ ਮਚਾਈ ਹੋਈ ਹੈਗੀ ਆ, ਉੱਥੇ ਹੀ ਜਿਹੜੇ ਸੰਸਥਾ ਦੇ ਲੋਕ ਜਿਹੜੇ ਹੈਗੇ ਆ, ਉਹ ਵੀ ਹੈ ਆਪਣੇ ਲੋਕਾਂ ਨੂੰ ਜਿਹੜੇ ਹੈਗੇ ਆ ਰਾਸ਼ਨ ਮੁਹੱਈਆ ਕਰਵਾਉਣ ਵਾਸਤੇ ਇੱਥੇ ਪਹੁੰਚ ਰਹੇ ਨੇ। ਅੱਜ ਇੱਥੇ ਮਨੁੱਖਤਾ ਸੇਵਾ ਵਾਲੇ, ਕੀ ਨਾਮ ਸੀ?
ਗੁਰਪ੍ਰੀਤ ਮਿੰਟੂ। ਗੁਰਪ੍ਰੀਤ ਮਿੰਟੂ।
ਮਨੁੱਖਤਾ ਸੇਵਾ ਵਾਲੇ ਬਾਈ ਮਿੰਟੂ।
ਇਹ ਪਿੰਡ ਕੁਤਬਦੀਨ ਆ, ਫਿਰੋਜ਼ਪੁਰ ਜ਼ਿਲ੍ਹੇ 'ਚ ਜੀ। ਇਹ ਸਭ ਆ ਦਰਿਆ ਦਾ ਪਾਣੀ ਆ ਜਾਂ ਦਰਿਆ ਤੋਂ ਆਇਆ ਪਾਣੀ ਆ ਇਹ?
ਨਹੀਂ, ਦਰਿਆ ਦੇ ਵਿੱਚ ਜਿਹੜਾ ਉਛਲ ਕੇ ਬਾਹਰ ਆਉਂਦਾ ਪਾਣੀ।
ਅੱਛਾ, ਆਹ ਆਪਣੀ ਦਵਾਈਆਂ ਦੀ ਜਿਹੜੀ ਕਿ ਸੇਵਾ ਚੱਲ ਰਹੀ ਹੈ ਇੱਥੇ।
ਬਾਬਾ ਪਾਣੀ ਇੱਕਦਮ ਛੱਡਤਾ ਨਾ, ਪਾਣੀ ਛੱਡੀ ਵਾਲਾ। ਆਓ ਵੀ ਫੜੋ, ਉਹ ਪਿੱਛੇ ਕੁੜੀ ਖੜੇ ਕਲੇ।
ਭੈਣੋ, ਲੈ ਜਾਓ ਜੇ ਕੋਈ ਲੋੜ ਆ ਸਿਰ ਦਰਦ ਦੀ, ਕੋਈ ਹੋਰ ਦਵਾਈ ਲੈ ਕੇ।